ਸਕਦਾ ਹੈ। ਜਿਹੜੀ ਚੀਜ਼ ਗੋਲ ਹੁੰਦੀ ਹੈ, ਉਹ ਕੀਮਤੀ ਹੁੰਦੀ। ਸਟੀਅਰਿੰਗ ਵੀ ਗੋਲ ਹੈ, ਧਰਤੀ ਵੀ ਗੋਲ ਹੈ, ਸੂਰਜ ਵੀ ਗੋਲ, ਚੰਦਰਮਾ, ਟਾਇਰ ਵੀ ਗੋਲ ਹੈ, ਤਾਂ ਹੀ ਦੁਨੀਆ ਚੱਲੇਗੀ। ਜਿੰਨੇ ਤਰ੍ਹਾਂ ਦਾ ਉਹ ਟੈਕਸ ਹੈਗਾ, ਉਹ ਡਰਾਈਵਰ ਦਿੰਦਾ, ਹੋਰ ਕੋਈ ਨਹੀਂ ਦਿੰਦਾ ਹੈਗਾ। Road tax, toll tax, passenger tax, diesel 'ਚ 58 ਰੁਪਏ ਜਾਂਦੇ ਆ, ਜਿਹਦੇ 'ਚ ਐਕਸਾਈਜ਼ ਡਿਊਟੀ, ਸੈਸ, ਵੈਟ ਦੋਨੋਂ ਹੀ ਹੈਗਾ। 58 ਰੁਪਏ ਸਰਕਾਰ ਨੂੰ ਮਿਲਦੇ, ਸੈਂਟਰ ਗਵਰਨਮੈਂਟ। 100 ਲੀਟਰ ਤੇਲ ਅਗਰ ਗੱਡੀ ਪਾਉਂਦੀ ਹੈ, ਸ਼ਾਮ ਨੂੰ 5800 ਰੁਪਏ ਸਰਕਾਰ ਨੂੰ ਮਿਲ ਜਾਂਦੇ ਹੈ। 700 ਰੁਪਏ, ਹਾਂਜੀ, 700 ਰੁਪਏ ਵਧਾ ਕੇ 200 ਘੱਟ ਕਰਕੇ ਤੇ ਸੜਕਾਂ ਤੇ ਫੋਟੋਆਂ ਲਵਾਤੀਆਂ।
ਚੰਦਰਯਾਨ ਬਾਰੇ ਦੱਸ ਰਹੇ ਸੀ ਜੀ, ਉਹ ਵੀ ਦੱਸੋ।
ਹਾਂਜੀ, ਚੰਦਰਮਾ ਦੇ ਉੱਤੇ ਜਿਹੜਾ ਸੈਟੇਲਾਈਟ ਛੱਡਿਆ, ਉਹ 14 ਤੋਂ 21 ਸਤੰਬਰ ਨੂੰ ਖਤਮ ਹੋ ਗਿਆ। L2 ਵੀ ਜਿਹੜਾ ਸੂਰਜ ਤੇ ਛੱਡਿਆ, ਉਹ ਵੀ ਖਤਮ ਹੋ ਗਿਆ।
ਹੂੰ।
ਉਹਦੇ ਬਾਰੇ ਨਹੀਂ ਦੱਸਣਾ। ਤੇ ਰਵੀਸ਼ ਕੁਮਾਰ ਜਿਹੜਾ ਬੈਸਟ ਜਰਨਲਿਸਟ ਇਨ India, ਉਹਨੂੰ ਹਟਾਉਣ ਦੇ ਕਰਕੇ ਅਡਾਨੀ ਨੇ ਐਨਡੀਟੀਵੀ ਖਰੀਦ ਲਈ ਹੈ ਵੀ ਚੰਗੇ ਆਦਮੀਆਂ ਦੀ ਲੋੜ ਹੀ ਨਹੀਂ India ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਚੰਗੇ ਆਦਮੀ ਦੀ ਲੋੜ ਨਹੀਂ India ਦੇ ਵਿੱਚ। ਨਾ ਕਦੇ ਕਿਸੇ ਨੇ ਦੱਸਿਆ ਵੀ ਸਭ ਤੋਂ ਵੱਡਾ ਡਰਾਈਵਰ ਹੁੰਦਾ ਹੈ, ਜਿਹਦੇ ਪਿੱਛੇ ਪਿੱਛੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਦੁਨੀਆ ਰੇਲ ਗੱਡੀ ਹੈ।
ਹੂੰ।
ਜੇ ਲੜਾਈ ਲੱਗਦੀ, ਹਵਾਈ ਜਹਾਜ਼, ਟੈਂਕ ਲੈ ਕੇ ਡਰਾਈਵਰ ਹੀ ਅੱਗੇ ਜਾਂਦਾ ਬਾਰਡਰ ਤੋਂ ਪਹਿਲੇ। 3 ਦਿਨ ਗੱਡੀਆਂ, ਰੇਲ ਗੱਡੀ, ਹਵਾਈ ਜਹਾਜ਼, ਟਰੱਕ, ਬੱਸ, ਐਂਬੂਲੈਂਸ ਬੰਦ ਹੋ ਜਾਏ ਤਾਂ ਲਾਕਡਾਊਨ ਲੱਗ ਜਾਏਗਾ ਧਰਤੀ ਤੇ। ਵੀ ਸੂਰਜ ਦਾ ਡਰਾਈਵਰ ਇੱਕ ਹੀ ਗੱਲ ਹੈਗੀ ਹੈ।
ਹੂੰ।
ਡਰਾਈਵਰ ਤੋਂ ਬਗੈਰ ਵੀ ਹਨੇਰਾ ਤੇ ਸੂਰਜ ਤੋਂ ਬਗੈਰ ਵੀ ਹਨੇਰਾ।
ਹੂੰ। ਸੋਹਣੀਆਂ ਗੱਲਾਂ ਨੇ ਅੰਕਲ ਤੁਹਾਡੀਆਂ, ਬਹੁਤ ਸੋਹਣੀਆਂ ਸੀ। ਜੇ ਕਿਤੇ ਪਹਿਲਾਂ ਤੁਸੀਂ ਗੱਲਬਾਤ ਸ਼ੁਰੂ ਕੀਤੀ ਹੁੰਦੀ, ਤੁਹਾਡੀ ਪੂਰੀ ਰਿਕਾਰਡਿੰਗ ਕਰਨੀ ਸੀ।
ਮੈਂ ਤਾਂ ਪਤਾ ਜੀ, ਡਰਾਈਵਰ ਹੀ ਹੈਗਾ ਸੀ ਪਹਿਲੇ।
ਅੱਛਾ, ਫਤਿਹ ਬੱਸਾਂ 'ਚ, ਠੀਕ ਹੈ। ਚਲੋ।
20 ਸਾਲ ਮੈਂ ਫੋਰਨਰ ਨਾਲ ਚੱਲਦਾ ਰਿਹਾ।
ਹਾਂਜੀ।
Italian, Spanish, German, French.
ਹਾਂ। ਓਕੇ।
Sachin Tendulkar ਦੇ ਟਾਈਪ ਪਹਿਲੇ ਵਰਲਡ ਇੰਟਰਨੈਸ਼ਨਲ ਟੀਮਾਂ ਸਾਰੇ ਉਹਨਾਂ ਨਾਲ ਮੈਂ ਚੱਲਦਾ ਸੀ।
ਓਕੇ ਓਕੇ ਓਕੇ, ਚਲੋ ਠੀਕ ਹੈ ਅੰਕਲ, ਮੇਰਾ ਸਟਾਪੇਜ ਆ ਗਿਆ।